ਟਰੈਕਟਰ ਦੀਆਂ ਖਾਲੀਆਂ ਵੀ ਡੂੰਘੀਆਂ ਮੰਗਣੀਆਂ, ਉਹਨੂੰ ਪੱਧਰ ਕਰ ਲਓ, ਫਿਰ ਕੰਪਿਊਟਰ ਕਰਾਹਾ ਲਾਓ। ਕੰਪਿਊਟਰ ਕਰਾਹਾ ਲਾ ਕੇ ਮਾੜੇ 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 ਹੱਲ ਲਾ ਕੇ ਤੇ ਵੱਟਾਂ।
ਇੱਥੋਂ ਆਹ ਚਲੋ ਬਈ, ਬੜੀ ਖੁਸ਼ੀ ਦੀ ਗੱਲ ਹੈਗੀ ਕਿ ਸਾਡੇ ਪਿੰਡ ਮਾਖਾ ਚਹਿਲਾਂ ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਆ, ਬਾਈ ਜੀ ਗਿੱਦੜਬਾਹੇ ਤੋਂ ਚੱਲ ਕੇ ਸਾਡੇ ਪਿੰਡ ਨੂੰ ਸਪੈਸ਼ਲ ਦੇਖਣ ਵਾਸਤੇ ਕਿ ਜੋ ਗ੍ਰਾਮ ਪੰਚਾਇਤ ਨੇ ਪਿੰਡ ਦੇ ਕੰਮ ਕੀਤੇ ਨੇ, ਉਹਨਾਂ ਨੂੰ ਕੱਲਾ ਕੱਲਾ ਕੰਮ ਦੇਖਣ ਵਾਸਤੇ ਅੱਜ ਜੋ ਅਸੀਂ ਜ਼ਮੀਨ ਪੱਧਰੀ ਸਾਢੇ ਇੱਕੀ ਕਿੱਲੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਸਾਢੇ ਇੱਕੀ ਕਿੱਲਿਆਂ ਦੇ ਵਿੱਚ ਝੋਨਾ ਲੱਗਦਾ ਕੀਤਾ ਗਿਆ। ਰੇਸਲੇ ਬਾਣ ਦੇ ਵਿੱਚ ਜਿਹੜਾ ਟਿੱਬਾ ਸੀਗਾ, ਜਿੱਥੇ ਕੁਝ ਵੀ ਨਹੀਂ ਹੁੰਦਾ ਸੀਗਾ, ਉਹ ਜਾਣਕਾਰੀ ਅਸੀਂ ਬਾਈ ਜੀ ਨਾਲ ਗੱਲ ਸਾਂਝੀ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਆ ਕੇ ਤੁਹਾਨੂੰ ਦੇਖਣ ਨੂੰ ਕੀ ਮਿਲਿਆ। ਮੇਰੇ ਨਾਲ ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਬੋਲੋ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਪਿੰਡ ਮੇਰਾ ਗਿੱਦੜਬਾਹਾ।
ਉਹਦੇ ਥੋੜਾ।
ਹਾਂ, ਕੁਲਵੰਤ ਸਿੰਘ ਦੰਦੀਵਾਲ।
ਠੀਕ ਹੈ ਜੀ।
ਨਾਲ ਮੇਰੇ ਇਕਬਾਲ ਸਿੰਘ ਨੰਬਰਦਾਰ ਹੈ, ਗਿੱਦੜ ਸਾਡਾ ਭਤੀਜਾ ਹੀ ਹੈ ਇਹ।
ਠੀਕ ਹੈ ਜੀ।
ਨਾਲ ਸਾਡੀ ਭੂਆ ਦਾ ਲੜਕਾ ਮਾਰਕੀਟ ਕਮੇਟੀ ਚ ਰਿਟਾਇਰ ਹੋਇਆ, ਇੰਦਰਜੀਤ ਸਿੰਘ।
ਠੀਕ ਹੈ ਜੀ।
ਤੇ ਜਿਹੜਾ ਵੀਡੀਓ ਬਣਾ ਰਿਹਾ ਸਮੰਦਰ ਸਿੰਘ ਹੈ, ਉਹ ਵੀ ਸਾਡੇ ਬੰਦਾ।
ਹਾਂਜੀ ਹਾਂਜੀ।
ਸਾਨੂੰ ਬੜੀ ਸਰਪੰਚ ਸਾਹਿਬ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਵੀ ਤੁਹਾਡਾ ਜਿਹੜਾ ਪਿੰਡ ਦਾ ਨਾਂ ਇਹ ਤਾਂ ਦੁਨੀਆ ਦੇ ਵਿੱਚ ਹੀ ਮਸ਼ਹੂਰ ਹੋ ਗਿਆ।
ਠੀਕ ਹੈ ਜੀ।
ਪਰ ਤੁਸੀਂ ਇਸ ਦੇ ਯੋਗ ਹੋ, ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਤੁਸੀਂ ਟਿੱਬਿਆਂ ਨੂੰ ਪੱਧਰ ਕਰਕੇ ਇਹ ਵਾਹੀ ਯੋਗ ਬਣਾਤਾ, ਜਿਹਦੇ ਵਿੱਚ ਅੱਜ ਝੋਨਾ ਉਹ ਖੜਾ।
ਠੀਕ
ਇਹ ਜਿਹੇ ਝੋਨੇ ਸਾਡੇ ਵੱਲ ਨਾ ਸੱਤਰ ਪਝੱਤਰ ਹਜ਼ਾਰ ਨੂੰ ਪ੍ਰਤੀ ਕਿੱਲਾ ਲੱਗ ਰਹੇ ਆ। ਤੇ ਇਹ ਤੁਹਾਡੀ ਮਿਹਨਤ ਹੈ ਤੇ ਤੁਹਾਡੇ ਪਿੰਡ ਨੇ ਚੰਗਾ ਸਹਿਯੋਗ ਦਿੱਤਾ, ਉਹਦਾ ਕਰਕੇ ਪਿੰਡ ਦੀ ਜਿਹੜੀ ਆਰਥਿਕਤਾ ਬਹੁਤ ਮਜ਼ਬੂਤ ਹੋ ਗਈ। ਜੇ ਇਸ ਤਰ੍ਹਾਂ ਸਾਰੀਆਂ ਪੰਚਾਇਤਾਂ ਕਰਨ, ਤਕਰੀਬਨ ਸਾਰੀਆਂ ਪੰਚਾਇਤਾਂ ਕੋਲ ਜ਼ਮੀਨਾਂ ਤਾਂ ਹੈਗੀਆਂ, ਤੇ ਸਾਨੂੰ ਉਹਨਾਂ ਦਾ ਵੱਲ ਲੀਡਰਾਂ ਵੱਲ ਮੂੰਹ ਨਾ ਅਹ ਕਰਕੇ ਹੱਥ ਨਾਲ ਅੱਡਣੇ ਆਪਣੇ ਮੰਗਤੇ ਨਾ ਬਣਨਾ ਪਵੇ। ਅਸੀਂ ਇਹਦੇ ਵਿੱਚੋਂ ਹੀ ਆਪਦੀ ਉਪਜ ਲੈ ਕੇ, ਉਹਦਾ ਠੇਕਾ ਵਗੈਰਾ ਲੈ ਕੇ ਤੇ ਅਸੀਂ ਆਪਦੇ ਪਿੰਡ ਨੂੰ ਨੁਹਾਰ ਬਦਲ ਸਕਦੇ ਹਾਂ, ਜਿਵੇਂ ਕਿ ਤੁਸੀਂ ਬਦਲੀ ਹੈ। ਅਸੀਂ ਗਏ ਹਾਂ, ਤੁਹਾਡੀ ਸੱਥ ਦੇਖੀ, ਬਹੁਤ ਸੋਹਣੀ ਹੈ, ਕਮਿਊਨਿਟੀ ਸੈਂਟਰ ਦੇਖਿਆ, ਬਹੁਤ ਹੀ ਵਧੀਆ। ਫਿਰ ਜਿਹੜੀ ਤੁਹਾਡੀ ਹੁਣ ਪਾਣੀ ਦੀ ਨਿਕਾਸੀ ਹੈ, ਅਸੀਂ ਹੁਣ ਜਾ ਕੇ ਦੇਖਣੀ ਹੈ।
ਠੀਕ ਹੈ।
ਤੁਹਾਡੀ ਮੰਡੀ ਵੀ ਦੇਖਣੀ ਹੈ। ਫਿਰ ਜਿਹੜੇ ਇੱਥੇ ਤੁਸੀਂ ਰੁੱਖ ਲਾਏ ਆ ਤਰ੍ਹਾਂ ਤਰ੍ਹਾਂ ਦੇ, ਉਹ ਵੀ ਬਹੁਤ ਸੋਹਣੇ ਆ ਤੇ ਬੜੇ ਰੌਣਕ ਵਾਲੇ ਆ। ਔਰ ਤੁਸੀਂ ਵਧਾਈ ਦੇ ਪਾਤਰ ਹੋ। ਅਸੀਂ ਸਾਨੂੰ ਮਿਲ ਕੇ ਬੜੀ ਖੁਸ਼ੀ ਹੈ ਤੁਹਾਨੂੰ। ਤੇ ਤੁਹਾਡੀ ਗੱਲ ਅਸੀਂ ਉਹਨਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਬੈਠਾਂਗੇ ਤੇ ਕਰਾਂਗੇ, ਗੱਲ ਅੱਗੇ ਤੋਰਾਂਗੇ, ਤਾਂ ਜੋ ਲੜੀ ਤੁਰ ਪਏ ਇਹ, ਜਿਵੇਂ ਕਿ ਸਾਰੇ ਕਿਸਾਨ ਇਕੱਠੇ ਹੋ ਗਏ ਸੀ, ਸਰਕਾਰ ਨੂੰ ਦਬਾ ਲਿਆ, ਤੇ ਇਸ ਤਰ੍ਹਾਂ ਆਪਾਂ ਪਿੰਡਾਂ ਨੂੰ ਨੁਹਾਰਾ ਬਦਲ ਸਕਦੇ ਹਾਂ, ਕਿਉਂਕਿ ਆਪਣੇ ਕੋਲੇ ਬਹੁਤ ਕੁਛ ਹੈ। ਉਹਦੇ ਵਿੱਚ ਜ਼ਿਆਦਾ ਆਪਾਂ ਨਾ ਧਾਰਮਿਕ ਤੌਰ ਤੇ ਕੱਟੜ ਨਾ ਹੋਈਏ। ਅਸੀਂ ਗੁਰਦੁਆਰਾ, ਮੰਦਰਾਂ, ਮਸੀਤਾਂ ਵਾਸਤੇ ਫੰਡ ਦੇਈ ਜਾਂਦੇ ਆ, ਕਿਤੇ ਸਕੂਲ ਵਾਸਤੇ ਕੋਈ ਨਹੀਂ ਦਿੰਦਾ ਹੈਗਾ, ਹਸਪਤਾਲ ਤੇ ਕੋਈ ਨਹੀਂ ਦਿੰਦਾ ਹੈਗਾ। ਚਲੋ ਅਸੀਂ ਕਹਿੰਦੇ ਧਰਮ ਨੂੰ ਮੰਨੋ, ਪਰ ਇੰਨੇ ਇੱਕ ਪਿੰਡ 'ਚ ਪੰਜ ਪੰਜ ਗੁਰਦੁਆਰੇ ਬਣਾ ਕੇ ਧਨ ਵੇਸਟ ਕਰਨਾ ਇਹ ਠੀਕ ਨਹੀਂ, ਕਿ ਗੁਰੂਆਂ ਤੇ ਸਾਰੇ ਇੱਕ ਕੀਤੇ ਆ, ਅਸੀਂ ਜਾਤਾਂ ਦੇ ਵਾਸਤੇ ਵੀ ਗੁਰਦੁਆਰੇ ਬਣਾਉਣ ਲੱਗ ਗਏ। ਇਹਨਾਂ ਤੋਂ ਬਚ ਕੇ ਪਿੰਡਾਂ ਦੀ ਸਫਾਈ ਅਹ, ਵੱਲ ਧਿਆਨ ਦੇਣਾ ਚਾਹੀਦਾ ਤੇ ਹਸਪਤਾਲ ਬਣਨ ਪਿੰਡਾਂ ਦੇ ਵਿੱਚ, ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਮੈਂ ਦੇਖਿਆ ਕਿ ਥਾਂ ਥਾਂ ਛੋਟੇ ਕਸਬਿਆਂ ਦੇ ਵਿੱਚ ਹਸਪਤਾਲ, ਸਾਰੀਆਂ ਸਹੂਲਤਾਂ, ਪਿੰਡਾਂ ਤੇ ਸ਼ਹਿਰਾਂ ਦਾ ਕੋਈ ਫਰਕ ਹੀ ਨਹੀਂ। ਆਪਾਂ ਵੀ ਮਿਟਾ ਸਕਦੇ ਹਾਂ। ਪੰਜਾਬ ਦੀ ਧਰਤੀ ਇਹੋ ਜਿਹੀ ਹੈ, ਇੰਨੀ ਉਪਜਾਊ ਧਰਤੀ ਦੁਨੀਆ 'ਚ ਕਿਧਰੇ ਵੀ ਨਹੀਂ।
ਮੈਂ ਦੇਖ ਕੇ ਆਇਆ, ਉੱਥੇ ਤਾਂ ਡੇਢ ਫੁੱਟ ਮਸਾਂ ਉਹਦੇ ਥੱਲੇ ਪੱਥਰ ਹੈ, ਪਰ ਉਹਦੀ ਟੈਕਨੀਕ ਨਾਲ ਸਿਆਣੇ ਲੋਕ ਆ, ਖੇਤੀ ਵਧੀਆ ਕਰੀ ਜਾਂਦੇ ਆ ਤੇ ਇਸ ਕਰਕੇ ਉਹਦੀ ਜ਼ਿੰਦਗੀ ਸੌਖੀ ਹੈ। ਸੋ ਇਸ ਕਰਕੇ ਆਪਾਂ ਨੂੰ ਸਾਰਾ ਰਲ ਮਿਲ ਕੇ ਆਪਣਾ ਹੰਭਲਾ ਮਾਰਨਾ ਚਾਹੀਦਾ, ਸਾਰੇ ਪਿੰਡ ਨੂੰ ਤੁਹਾਡਾ ਸਹਿਯੋਗ ਦੇ ਦੇਣਾ ਚਾਹੀਦਾ। ਦੇ ਵੀ ਰਹੇ ਲੋਕ, ਕਿਉਂਕਿ ਸਾਥੀ ਮਿਲੇ ਸੀ ਲੋਕਾਂ ਨੂੰ, ਉਹਨੇ ਤੁਹਾਡੀ ਬਹੁਤ ਤਾਰੀਫ ਕੀਤੀ ਕਿ ਇਹਨਾਂ ਨੇ ਬਹੁਤ ਉਪਰਾਲਾ ਕੀਤਾ।
ਠੀਕ।
ਸੋ ਸਾਨੂੰ ਖੁਸ਼ੀ ਮਿਲੀ ਹੈ ਬੜੀ ਕਿ ਤੁਹਾਡੇ ਵਰਗੇ ਜਿਹੜੇ ਨੌਜਵਾਨ ਹੈ ਉਹ ਅੱਗੇ ਆਉਣਗੇ ਤੇ ਪਿੰਡਾਂ ਨੂੰ ਨੁਹਾਰ ਬਦਲਣਗੇ। ਮਨੁੱਖ ਸਭ ਕੁਝ ਕਰ ਸਕਦਾ, ਜੋ ਚੰਦ ਤੇ ਜਾ ਸਕਦੇ ਆ ਨਾ, ਜਿਹਨੂੰ ਆਪਾਂ ਚੰਦ ਮਾਮਾ ਕਹਿ ਕੇ ਪੂਜੀ ਜਾਂਦੇ ਆ, ਗੋਰਿਆਂ ਨੇ ਜਾ ਕੇ ਉਹਦੇ ਹਿੱਕ ਤੇ ਪੈਰ ਧਰੇ ਹੋਏ ਆ।
ਠੀਕ।
ਕਿਉਂਕਿ ਸਾਇੰਸ ਡਿਵੈਲਪ ਬਹੁਤ ਹੋ ਗਈ ਆ, ਆਪਾਂ ਹੰਭਲਾ ਮਾਰ ਕੇ ਆਪਾਂ ਸਭ ਕੁਝ ਕਰ ਸਕਦੇ ਹਾਂ। ਇਸ ਕਰਕੇ ਮੈਂ ਤਾਂ ਤੁਹਾਨੂੰ ਇੱਕ ਤੁਹਾ- ਤੁਹਾਡੀ ਜਿਹੜੀ ਉਮਰ ਪਰਮਾਤਮਾ ਲੰਮੀ ਕਰੇ, ਇਹ ਸਾਰੇ ਜਿਹੜੇ ਸਹਿਯੋਗੀ ਸੱਜਣ ਖੜੇ ਆ, ਇਹ ਤੁਹਾਡਾ ਸਾਥ ਦੇਣ ਨੂੰ ਬੇਨਤੀ ਕਰਦੇ ਅਸੀਂ, ਤਾਂ ਜੋ ਪਿੰਡ ਨੂੰ ਹੋਰ ਉਚਾਈਆਂ ਤੇ ਲਿਜਾਇਆ ਜਾ ਸਕੇ। ਤੇ ਤੁਸੀਂ ਵਧਾਈ ਦੇ ਪਾਤਰ ਹੋ, ਬਹੁਤ ਮਿਹਰਬਾਨੀ ਤੁਹਾਡੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬੜੀ ਖੁਸ਼ੀ ਹਾਂ।
ਸਾਨੂੰ ਵੀ ਖੁਸ਼ੀ ਹੋਈ ਹੈ ਸਾਡੇ ਨਗਰ ਦੇ ਵਿੱਚ ਤੁਸੀਂ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਹੋ। ਤੁਸੀਂ ਇਹ ਵੀ ਦੱਸਿਆ ਵੀ ਅਸੀਂ ਆਸਟ੍ਰੇਲੀਆ ਦੇ ਵਿੱਚ ਰਹਿਣੇ ਆ, ਸਾਨੂੰ ਬਹੁਤ ਇਦੋਂ ਵੱਡੀ ਹੋਰ ਖੁਸ਼ੀ ਹੋ ਹੀ ਨਹੀਂ ਸਕਦੀ।
ਹਾਂ ਹਾਂ ਹਾਂਜੀ ਹਾਂਜੀ
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ ਕੁਲਵੰਤ ਜੀ।
ਹਾਂ, ਬਹੁਤ ਵਧੀਆ, ਠੀਕ ਹੈ ਜੀ। ਵੈਸੇ ਮੋਦੀ ਝੁਕ ਜੂ, ਮੋਦੀ ਨਹੀਂ ਝੁਕਦਾ ਕਿ ਤੇ ਰਾਤ ਨੂੰ ਸਲਾਹ ਕਰਨ ਨੂੰ ਪੁੱਛਿਆ ਉਹਨੇ, ਜੋ ਕਾਨੂੰਨ ਵਾਪਸ ਲਏ ਆ, ਚੱਲੇ ਨਹੀਂ, ਉਹ ਸ਼ਕਤੀ ਤਕੜੀ ਹੋਣੀ, ਤਕੜੇ ਹੋ ਗਏ। ਬਾਕੀ ਬਾਈ ਜੀ ਗੱਲ ਸੁਣੋ, ਚਲੋ ਮੇਰਾ ਖਿਆਲ ਵੀ ਇੱਥੇ ਉਮਰ 'ਚ ਬਾਈ ਆਪਾਂ ਇੱਕੋ ਜਿਹੇ ਹੋਏ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਬਾਹਠ ਸਾਲ ਦੀ।
ਅੱਛਾ, ਫਿਰ ਮੈਥੋਂ ਤਾਂ ਫਰਕ ਹੈ ਦਸ ਸਾਲ ਦਾ। ਮੈਨੂੰ ਬਾਈ ਜੀ ਬਹੱਤਰਵਾਂ ਸਾਲ ਲੱਗਿਆ। ਚਲੋ ਠੀਕ ਹੈ, ਸੇ ਕੁਦਰਤ ਦੇਣ ਹੈ। ਤੇ ਚਲੋ ਆਪਣਾ ਤਾਂ ਜਿਵੇਂ ਕਹਿੰਦੇ ਸੱਤਰਾਂ ਬਹੱਤਰ ਹੋ ਗਿਆ, ਸਿਰੇ ਲੱਗੇ ਖੜੇ ਆ। ਇਹਨਾਂ ਦੇ ਭਵਿੱਖ ਬਾਰੇ ਸੋਚੋ।
ਬਿਲਕੁਲ ਆ ਬੱਚਿਆਂ ਦੀ।
ਜੇ ਇਹ ਵਾਤਾਵਰਨ ਗੰਦਾ ਹੋ ਗਿਆ, ਇਹ ਅਸੀਂ ਪੜ੍ਹਾਏ ਲਿਖਾਏ ਸਾਰਾ ਕੁਝ, ਸਾਡਾ ਜੀਵਨ ਨਰਕ ਬਣ ਜਾਊਗਾ। ਇਹਨਾਂ ਵਾਸਤੇ ਕੋਈ ਨਾ ਉਪਰਾਲੇ ਕਰੀਏ।
ਇੱਥੇ ਨਸ਼ਾ ਕਿੰਨਾ ਕੁ ਚਿੱਟਾ ਜਿਹਾ?
ਨਸ਼ਾ ਨਹੀਂ, ਨਸ਼ਾ ਤਾਂ ਜੀ ਖਤਮ।
ਜਮਾਂ ਹੀ ਨਹੀਂ ਪਿੰਡ।
ਬਸ ਇੱਕ ਦੋ।